ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਜਲੰਧਰ ਦੇ ਵਿੱਚ ਇੱਕ ਬਹੁਤ ਵੱਡਾ ਹਾਦਸਾ ਵਾਪਰ ਗਿਆ ਹੈ, ਤਾਂ ਉਹਦਾ ਲਾਈਵ ਵੀਡੀਓ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ। ਭਾਈ Amritpal Singh ਨੂੰ ਅੰਦਰ ਕਰਨ ਵਾਲੇ ਮੁੱਖ ਮੰਤਰੀ ਤੇ ਬਹੁਤ ਵੱਡਾ ਯਾਨੀ ਪ੍ਰਭਾਵ ਪੈ ਗਿਆ। ਜਲੰਧਰ ਦੇ ਵਿੱਚ ਜਿਹੜਾ ਹਾਦਸਾ ਵਾਪਰਿਆ, ਉਹਨੂੰ ਸੁਣ ਕੇ ਤਾਂ ਤੁਹਾਡੇ ਵੀ ਹੋਸ਼ ਉੱਡ ਜਾਣਗੇ। ਮੈਂ ਅਕਸਰ ਕਹਿੰਦਾ ਰਿਹਾ ਕਿ Amritpal Singh ਔਰ ਬਾਕੀ ਦੇ ਸਾਥੀਆਂ ਨੂੰ ਬੰਦ ਕਰਨ ਵਾਲੀ ਸਰਕਾਰ ਆਖਰ ਇੱਕ ਦਿਨ ਸ਼ਿਕੰਜੇ ਦੇ ਵਿੱਚ ਆਊਗੀ। ਤਾਂ ਸਿੱਧਾ ਇੱਥੇ ਸੀਐਮ ਮਾਨ ਨੂੰ ਲਾਹਨਤਾਂ ਪੈ ਰਹੀਆਂ ਨੇ ਔਰ ਸੀਐਮ ਮਾਨ ਤੇ ਸਾਰਾ ਕੁਝ ਯਾਨੀ ਸਾਰੇ ਇਲਜ਼ਾਮ ਭਗਵੰਤ ਮਾਨ ਤੇ ਲੱਗ ਰਹੇ ਨੇ, ਕਿਉਂਕਿ ਦੋਸ਼ੀ ਸਾਡੀ ਸਰਕਾਰ ਹੈ। ਜੇਕਰ ਪੰਜਾਬ ਦੇ ਵਿੱਚ ਕੁਝ ਹੁੰਦਾ ਹੈ, ਤਾਂ ਸਰਕਾਰ ਦੁਆਰਾ ਕਰਵਾਇਆ ਜਾਂਦਾ। ਬਹੁਤ ਵੱਡਾ ਯਾਨੀ ਅੱਜ ਜਿਹੜਾ ਕਾਂਡ ਹੋ ਚੁੱਕਿਆ ਜਲੰਧਰ ਦੇ ਵਿੱਚ, ਉਹਨੂੰ ਦੇਖ ਕੇ ਤੇ ਸੁਣ ਕੇ ਤੁਹਾਡੀ ਰੂਹ ਕੰਬ ਜਾਊਗੀ ਕਿ ਜਿਹੜਾ ਸਾਡੀ ਪੰਜਾਬ ਦੀ ਸਰਕਾਰ ਨੂੰ ਬੜੀ ਹੀ ਇੱਕ ਚਾਵਾਂ ਦੇ ਨਾਲ ਸਰਕਾਰ ਚੁਣੀ ਲੋਕਾਂ ਨੇ 22 ਦੇ ਵਿੱਚ, ਉਹਨਾਂ ਦੇ ਕਾਰਨ ਇੱਕ ਜਲੰਧਰ ਦੇ ਵਿੱਚ ਜਿਹੜੀ ਹੋਈ ਘਟਨਾ, ਇਹ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ। ਤੇ ਮੁੱਖ ਮੰਤਰੀ ਫਸ ਚੁੱਕਿਆ ਹੈ। ਪੰਜਾਬ ਦਾ ਮੁੱਖ ਮੰਤਰੀ ਸੀਐਮ ਭਗਵੰਤ ਮਾਨ, ਜਿਹੜਾ ਕਹਿੰਦਾ ਸੀ, ਵੱਡੇ ਵੱਡੇ ਵਾਅਦੇ ਕਰਦਾ ਸੀ, ਮੈਂ ਪੰਜਾਬ ਲਈ ਇਹ ਕਰ ਦਿੰਦਾ, ਮੈਂ ਪੰਜਾਬ ਲਈ ਬਿਜਲੀ ਮੁਫਤ ਕਰ ਦਿੱਤੀ ਹੈ, ਮੈਂ ਨੌਕਰੀਆਂ ਦੇ ਦਿੱਤੀਆਂ ਨੇ। ਦਰਅਸਲ ਮਾਮਲੇ ਕੁਝ ਹੋਰ ਵੀ ਨੇ, ਜਿਹੜੇ ਪੰਜਾਬ ਦੇ ਬਹੁਤ ਸਾਰੇ ਐਸੇ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਪੰਜਾਬ ਦੀ ਸਰਕਾਰ ਨਾਕਾਮ ਰਹੀ ਹੈ ਤੇ Amritpal Singh ਉਹਦੇ ਬਾਕੀ ਸਾਥੀਆਂ ਨੂੰ ਅੰਦਰ ਕਰਨ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਪਹਿਲੇ ਨੰਬਰ ਤੇ ਪੰਜਾਬ ਸਰਕਾਰ ਦਾ ਆਉਂਦਾ ਹੈ। ਤਾਂ ਹੁਣ ਸਾਰੀ ਗੱਲ ਸੀਐਮ ਮਾਨ ਦੇ ਸਿਰ ਤੇ ਪਈ ਹੈ, ਤਾਂ ਇਹਦਾ ਵੀਡੀਓ ਸੁਣਾਉਣ ਜਾ ਰਿਹਾ, ਜਿਹਦੇ ਵਿੱਚ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ। ਜਿਹੜਾ ਪੰਜਾਬ ਆ ਤੁਸੀਂ ਉਹਨਾਂ ਦੇ ਹੱਥ ਦੇ ਵਿੱਚ ਦਿੱਤਾ ਸੀਐਮ ਮਾਨ ਦੇ, ਤਾਂ ਉਹੀ ਤੁਹਾਨੂੰ ਅੱਜ ਸਭ ਨੂੰ ਭਾਰੀ ਪੈਣ ਜਾ ਰਿਹਾ ਹੈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਨੂੰ ਲੋਕ ਤਾਂ ਇਹ ਵੀ ਕਹਿ ਰਹੇ ਨੇ ਕਿ ਉਹਨੂੰ ਜੇਲ੍ਹ ਹੋਣੀ ਚਾਹੀਦੀ ਹੈ, ਉਹਦੇ ਹੱਥ ਕੜੀਆਂ ਲੱਗਣੀਆਂ ਚਾਹੀਦੀਆਂ ਨੇ। ਬਹੁਤ ਸਾਰੀ ਯਾਨੀ ਇੱਕ ਐਨਐਸਏ ਤੱਕ ਦਾ ਵੀ ਲੋਕ ਕਹਿੰਦੇ ਨੇ, ਹੁਣ ਐਨਐਸਏ ਲੱਗੂਗੀ ਜਿਹੜਾ ਕਿ ਸੀਐਮ ਮਾਨ ਤੇ। ਬਹੁਤ ਵੱਡੀ ਖਬਰ ਹੈ, ਯਾਨੀ Amritpal Singh ਦੇ ਨਾਲ ਵੀ ਜੁੜੀ ਹੋਈ ਖਬਰ ਹੈ। ਇਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਸਾਂਝੇ ਕਰੂੰਗਾ, ਜਿਹੜੇ ਕਿ Amritpal Singh ਤੇ ਬਹੁਤ ਵੱਡੀ ਜਾਣਕਾਰੀ ਤੁਹਾਡੇ ਸਾਹਮਣੇ ਧਰਨ ਜਾ ਰਿਹਾ। ਪਹਿਲਾਂ ਇਹ ਵੀਡੀਓ ਸੁਣੋ, ਉਸ ਤੋਂ ਬਾਅਦ ਮੈਂ ਤੁਹਾਡੇ ਨਾਲ ਅਗਲੇ ਵਿਚਾਰ ਕਰੂੰਗਾ ਸਾਂਝੇ। ਸੁਣੋ।
ਕਹਿੰਦਾ ਪੁੱਤ ਨਾ ਮਰ।
ਦੇ ਦੇਖੋ, ਘਰ ਦੇ ਵਿੱਚ ਕਿੱਦਾਂ ਇਸ ਵੇਲੇ ਰੋਂਦੇ ਕੁਰਲਾਉਂਦੇ ਪਏ ਆ ਪਰਿਵਾਰਕ ਮੈਂਬਰ ਸਾਰੇ ਉਹਨਾਂ ਦੇ। ਔਰ ਬੜੀ ਹੀ ਮੰਦਭਾਗੀ ਖਬਰ ਜਿਹੜੀ ਤੁਹਾਨੂੰ ਜਲੰਧਰ ਤੋਂ ਸਾਂਝੀ ਕੀਤੀ ਜਾ
ਅਸੀਂ ਗੱਲਬਾਤ ਹੋਣੀ ਹੈ, ਬੱਚਿਆਂ ਨੇ ਖਾ ਲਿਆ ਸਾਡਾ ਭਰਾ। ਭਾਈ ਇਹ ਤੇ ਅੱਧਾ ਘੰਟਾ ਜੇ ਵੱਲ ਲਿਆ। ਪਿਓ ਨਾਲ ਚਲੋ ਪਹਿਲਾਂ ਨਹੀਂ ਸੋਚਿਆ ਸੀ, ਮੈਂ ਵਿਚਾਰੀ ਫੈਕਟਰੀ 'ਚ ਕੰਮ ਕਰਦੀ, ਔਰ ਸਾਹਮਣੇ ਉਹ ਪੈਸੇ ਲੈ ਕੇ ਕੱਲ ਇਕੱਠੇ ਕਰਕੇ ਡਾਕਟਰਾਂ ਕੋਲ ਗਈ ਕਿ ਇਲਾਜ ਕਰ ਦੋ, ਮੇਰਾ ਬੱਚਾ ਬਚਾ ਲਓ। ਨਹੀਂ ਬਚਾ ਪਾਇਆ ਕੋਈ।
ਨਹੀਂ, ਨਸ਼ਾ ਡਰੱਗਸ ਭਾਈ, ਹੋਰ ਕੀ, ਜੋ ਵਿਕਦਾ ਵੇ ਤੇ ਤੁਹਾਨੂੰ ਵੀ ਸਭ ਨੂੰ ਪਤਾ ਭਾਜੀ।
ਆਪ ਰਲ ਕੇ ਸਾਨੂੰ ਹੱਲਾ ਮਾਰਨਾ ਪੈਣਾ, ਆਪਣੇ ਪਰਿਵਾਰ ਨੂੰ ਅਸੀਂ ਸੁਰੱਖਿਅਤ ਤਾਂ ਹੀ ਕਰ ਸਕਦੇ।
ਜੀ, ਫਿਰ ਵੀ ਤੁਸੀਂ as a councillor, as a ਸਰਕਾਰ ਵਿੱਚ ਕੀ ਲੋਕਾਂ ਨੂੰ ਅਪੀਲ ਕਰਨਾ ਚਾਹੁੰਦੇ ਹੋ ਜਾਂ ਕੀ ਕਹਿਣਾ ਚਾਹੁੰਦੇ ਹੋ ਲੋਕ ਪਬਲਿਕ ਨੂੰ?
ਮੈਂ ਹਰ ਨੂੰ ਇਹ ਹੱਥ ਜੋੜ ਕੇ ਬੇਨਤੀ ਕਰਦਾ ਕਿ ਅਸੀਂ ਆਪਣੇ ਪਰਿਵਾਰ ਦੀਆਂ, ਬੱਚਿਆਂ ਦੀ ਜ਼ਿੰਮੇਵਾਰੀਆਂ ਆਪ ਦੇਖਣੀਆਂ ਕਿ ਅਸੀਂ ਇਹਨਾਂ ਨੂੰ ਜ਼ਿਆਦਾ ਛੂਟ ਨਾ ਦਈਏ। ਜਿੱਦਾਂ ਮੇਰੇ ਵੀਰ ਨੇ ਦੱਸਿਆ ਕਿ ਸਾਨੂੰ ਤਾਂ ਪਤਾ ਹੀ ਹੋਣ ਲੱਗਾ ਕਿ ਇਹ ਨਹੀਂ ਬੱਚਿਆਂ ਦੀ ਅਸੀਂ ਇਹਨੂੰ ਦੇਖੀਏ ਕਿ ਇਹ ਬੱਚੇ ਕਿੱਥੇ ਆਉਂਦੇ, ਕੀ ਸੁਸਾਇਟੀ ਆ। ਜਦੋਂ ਵੀ ਇਸ ਟਾਈਮ ਮੌਕਾ ਹੈਗਾ, ਇਹਨਾਂ ਨੂੰ ਸਾਂਭੀਏ ਆਪਾਂ।
ਥਾਣਾ ਬਸਤੀ ਬਾਵਾ ਖੇਲ ਦੇ ਅਧੀਨ ਹੀ ਇਸੇ ਹਫਤੇ ਘੱਟੋ ਘੱਟ 6-7 ਲੁੱਟਾਂ ਹੋਈਆਂ, ਹਾਲੇ ਤੱਕ ਵੀ ਇੱਕ ਟਰੇਸ ਨਹੀਂ ਹੋਈ।
ਤਾਂ ਪੰਜਾਬ ਵਾਲਿਓ, ਜਲੰਧਰ ਦੇ ਵਿੱਚ 20 ਸਾਲ ਦਾ ਨੌਜਵਾਨ, ਗੱਲ ਹੈ ਕਿ ਇਮਾਨ ਦੇ ਉੱਤੇ ਗੱਲ ਕਿਵੇਂ ਜਾਂਦੀ ਹੈ, 20 ਸਾਲ ਦਾ ਨੌਜਵਾਨ ਯਾਨੀ ਕਿ ਚਿੱਟੇ ਦੀ ਭੇਟ ਚੜ੍ਹ ਗਿਆ, ਨਸ਼ੇ ਦੇ ਨਾਲ ਯਾਨੀ ਉਹ ਦੁਨੀਆ ਤੋਂ ਵਿਦਾ ਹੋ ਗਿਆ। ਤਾਂ ਹੁਣ ਤੁਸੀਂ ਇਹ ਸਮਝ ਲਓ ਪਰਿਵਾਰ ਕਿਵੇਂ ਰੋ ਰਿਹਾ, ਕੁਰਲਾ ਰਿਹਾ। ਤੇ ਜਿਹੜੇ ਸਾਡੇ Amritpal Singh ਵਰਗੇ ਸੂਰਵੀਰ ਯੋਧੇ ਕਹਾਂਗੇ ਅਸੀਂ ਪੰਜਾਬ ਦੇ, ਜਿਹੜਾ ਪੰਜਾਬ ਨੂੰ, ਨੌਜਵਾਨੀ ਨੂੰ, ਪੰਜਾਬ ਦੀ ਨੂੰ ਬਚਾਉਣ ਦੀ ਗੱਲ ਕਰੂਗਾ ਤੇ ਉਹਨਾਂ ਦੇ ਮੂਹਰੇ ਲੱਗ ਕੇ ਮੁਹਿੰਮ ਚਲਾਊਗਾ, ਤੇ ਅਸੀਂ ਤਾਂ ਫਿਰ ਉਹਨੂੰ ਯੋਧੇ ਹੀ ਕਹਾਂਗੇ। ਕਿਉਂਕਿ ਪੰਜਾਬ ਦੀ ਅੱਜ ਦੀ ਘੜੀ ਦੇ ਵਿੱਚ ਪੰਜਾਬ ਦੀ ਨੌਜਵਾਨੀ ਕਿਸ ਕਦਰ ਖਰਾਬ ਹੋ ਰਹੀ ਹੈ, ਕਿਸ ਕਦਰ ਯਾਨੀ ਗਰਕ ਹੋ ਰਹੀ ਹੈ, ਇਹ ਤੁਹਾਡੀਆਂ ਅੱਖਾਂ ਦੇ ਸਾਹਮਣੇ ਆ ਯਾਰ। ਕਿਉਂਕਿ ਦੇਖੋ, ਪੰਜਾਬ ਦੇ ਵਿੱਚ ਆਏ ਦਿਨ, ਯਾਨੀ ਇੱਕ ਆਏ ਦਿਨ ਇੱਕ ਨਾ ਇੱਕ ਨੌਜਵਾਨ ਦੀ ਲਾਸ਼ ਸੜਕਾਂ ਤੇ ਲੈ ਕੇ ਬਹਿੰਦੇ ਪੰਜਾਬੀ, ਇਹ ਇਹਨੂੰ ਸਰਕਾਰ ਨੂੰ ਨਜ਼ਰ ਨਹੀਂ ਆਉਂਦੇ। ਪਰ ਦੂਜੇ ਪਾਸੇ ਹੁਣ ਦੇਖੋ ਆ ਜਲੰਧਰ ਦੀ ਘਟਨਾ ਜਿਹੜੀ, ਇੱਕ 20 ਸਾਲ ਦਾ ਨੌਜਵਾਨ ਹੈ ਜਿਹੜਾ ਚਿੱਟੇ ਦੀ ਭੇਟ ਚੜ੍ਹ ਚੁੱਕਿਆ ਔਰ ਹੁਣ ਜਿਹੜਾ ਪਰਿਵਾਰ ਹੈ ਉਹ ਰੋ ਵੀ ਰਿਹਾ, ਕੁਰਲਾ ਵੀ ਰਿਹਾ। ਡਾਕਟਰਾਂ ਕੋਲੇ ਗਏ ਸੀ, ਕਹਿੰਦੇ ਪੈਸੇ ਲੈ ਲਓ, ਬਚਾ ਲਓ, ਨਹੀਂ, ਪਰ ਨਹੀਂ ਬਚ ਸਕਿਆ, ਕਿਉਂਕਿ ਉਹ ਤਾਂ ਜਦੋਂ ਤੁਹਾਨੂੰ ਪਤਾ ਵੀ ਇੱਕ ਮੌਤ ਦਾ ਨਾਮ ਹੀ ਚਿੱਟਾ ਹੈ। ਤਾਂ ਪਰ ਹੁਣ ਮੈਂ ਦੂਜੇ ਪਾਸੇ ਗੱਲ ਕਰੂੰਗਾ ਸੀਐਮ ਭਗਵੰਤ ਮਾਨ, ਜਿਨ੍ਹਾਂ ਸਾਡੇ ਨੌਜਵਾਨਾਂ ਨੂੰ ਅੱਜ ਵੀ ਮੈਂ ਕਹਿਣਾ, ਮੈਂ ਫੇਰ ਕਹਿਣਾ, ਮੈਂ ਪਹਿਲਾਂ ਵੀ ਕਹੀਆਂ ਇਹ ਗੱਲਾਂ, ਮੈਂ ਪਹਿਲਾਂ ਵੀ ਕਹੀਆਂ ਇਹੀ ਗੱਲਾਂ ਕਿ ਜਦੋਂ ਸਰਕਾਰ ਬਣੀ ਹੈ, ਕਿ ਜਦੋਂ ਤੁਸੀਂ ਡਿਬਰੂਗੜ੍ਹ ਦੇ ਵਿੱਚ ਬੰਦ ਕੀਤੇ ਆ 11 ਸਾਥੀ, ਯਾਨੀ ਪੰਜਾਬ ਦੇ ਉਹ ਨੌਜਵਾਨ ਪੰਜਾਬ ਦੇ ਵਿੱਚ ਜਿਹੜੇ ਕਿ ਮੁਹਿੰਮ ਚਲਾ ਰਹੇ ਸੀ ਚਿੱਟੇ ਦੇ ਉੱਤੇ, ਤਾਂ ਤੁਸੀਂ ਉਹਨਾਂ ਨੂੰ ਬੰਦ ਕਰਕੇ ਆਪਣੀ ਸਰਕਾਰ ਨੂੰ ਥੱਲੇ ਡੇਗਣ ਦਾ ਕੰਮ ਕੀਤਾ। ਇਹ ਦਰਅਸਲ ਤੁਸੀਂ ਆਪਣੇ ਪੈਰ ਤੇ ਕੁਲਹਾੜੀ ਆਪ ਹੀ ਮਾਰੀ ਹੈ। ਤੇ ਕਿਉਂ ਮਾਰੀ ਹੈ, ਇਹ ਵੀ ਤੁਹਾਨੂੰ ਮੈਂ ਦੱਸ ਦਿੰਦਾ। ਦੇਖੋ, ਇੱਕ ਪਾਸੇ ਸਰਕਾਰ ਸਿੰਘਾਂ ਨੂੰ ਬੰਦ ਕਰਦੀ ਹੈ, ਬੇਦੋਸ਼ੀਆਂ ਨੂੰ। ਇਹ ਮੈਂ ਨਹੀਂ ਕਹਿੰਦਾ, ਪੂਰਾ ਪੰਜਾਬ, ਪੂਰਾ ਵਰਲਡ ਜਾਣਦਾ ਇਸ ਗੱਲ ਨੂੰ। ਇਹ ਮੈਂ ਪੱਲਿਓਂ ਨਹੀਂ ਬਣਾ ਰਿਹਾ ਇਕੱਲਾ ਕੋਈ, ਇਹ ਗੱਲ ਪੂਰੀ ਦੁਨੀਆ ਜਾਣਦੀ ਹੈ ਕਿ ਡਿਬਰੂਗੜ੍ਹ ਦੇ ਵਿੱਚ ਜਿਹੜੇ ਬੰਦ ਕੀਤੇ ਸਿੰਘ, ਭਗਵੰਤ ਮਾਨ ਨੇ ਸ਼ਰੇਆਮ ਧੱਕੇ ਨਾਲ ਕੀਤੇ ਨੇ, ਨਾ ਕਿ ਕੋਈ ਉਹਨਾਂ ਦੇ ਪ੍ਰਾਵਧਾਨ ਕੋਈ ਧਾਰਾ ਦਾ ਬਣਦਾ ਸੀ। ਤਾਂ ਹੁਣ ਤੁਸੀਂ ਇਹ ਸਮਝ ਲਓ, ਜਿਹੜੀ ਸਰਕਾਰ ਪੰਜਾਬ ਦੇ ਵਿੱਚ ਬਹੁਮਤ ਦੇ ਨਾਲ ਆਉਂਦੀ ਹੈ, ਉਨੀ ਤੇਜ਼ੀ ਦੇ ਨਾਲ ਸਰਕਾਰ ਪੰਜਾਬ ਦੇ ਵਿੱਚ ਮਿੱਟੀ ਦੇ ਵਿੱਚ ਰੁਲ ਜਾਂਦੀ ਹੈ। ਇਸ ਕਦਰ ਯਾਨੀ ਅੱਜ ਦੱਸੋ ਪੰਜਾਬ ਸਰਕਾਰ ਦਾ ਸਟੈਂਡ ਕਿਹੜਾ ਹੈ? ਅੱਜ ਤੁਸੀਂ ਦਿਖਾਓ, ਚਿੱਟੇ ਦਾ ਮੁੱਦਾ ਧਰ ਕੇ ਲੋਕਾਂ ਦੇ ਸਾਹਮਣੇ ਸਰਕਾਰ ਬਣਾਉਂਦੇ ਨੇ, ਫੇਰ ਜਿਹੜੀ ਨੌਜਵਾਨੀ ਚਿੱਟੇ ਨਾਲ ਹੀ ਮਰ ਰਹੀ ਹੈ, ਤਾਂ ਉਦੋਂ ਜ਼ਿਆਦਾ ਅੰਕੜੇ ਵਧੇ ਨੇ ਇਹਨਾਂ ਦੀ ਸਰਕਾਰ ਤੇ ਆਉਣ ਤੋਂ ਬਾਅਦ। ਇਹਨਾਂ ਦੀ ਸਰਕਾਰ ਆਉਣ ਤੋਂ ਬਾਅਦ ਬਹੁਤ ਵੱਡੇ ਅੰਕੜੇ ਵਧੇ ਨੇ, ਜਿਨ੍ਹਾਂ ਦੇ ਨਾਲ ਨੌਜਵਾਨੀ ਵੱਡੇ ਪੱਧਰ ਤੇ ਮਰ ਰਹੀ ਹੈ। ਤਾਂ ਹੁਣ ਭਗਵੰਤ ਮਾਨ ਨੂੰ ਤਾਂ ਲੋਕ ਇਹ ਵੀ ਕਹਿ ਰਹੇ ਨੇ ਕਿ ਡਿਬਰੂਗੜ੍ਹ ਦੇ ਵਿੱਚ ਭੇਜਣ ਵਾਲਾ ਸਿੰਘਾਂ ਨੂੰ, ਇਹਦੇ ਤੇ ਵੀ NSA ਲੱਗਣੀ ਚਾਹੀਦੀ ਹੈ। ਮੈਂ ਨਹੀਂ ਕਹਿੰਦਾ, ਇਹ ਪੰਜਾਬ ਦੀ ਪੂਰੀ ਜਨਤਾ ਕਹਿ ਰਹੀ ਹੈ, ਜਨਤਾ ਦੀ ਆਵਾਜ਼ ਹੈ ਇਹ, ਕਿਉਂਕਿ ਜਲੰਧਰ ਦੇ ਵਿੱਚ ਜਿਹੜੀ ਘਟਨਾ ਹੋਈ ਹੈ, ਉਹ ਆਮ ਖਾਸ ਘਟਨਾ ਨਹੀਂ ਹੈਗੀ। ਇੱਕ 20 ਸਾਲ ਦਾ ਨੌਜਵਾਨ ਤੁਰਿਆ ਕਿਸੇ ਘਰ ਦੇ ਵਿੱਚੋਂ, ਤਾਂ ਬਹੁਤ ਵੱਡੀ ਯਾਨੀ ਇੱਕ ਉਹਨਾਂ ਨੂੰ ਝਟਕਾ ਲੱਗਿਆ ਇਸ ਗੱਲ ਦਾ। 20 ਸਾਲ ਦਾ ਨੌਜਵਾਨ ਗਿਆ ਕਿਸੇ ਦੇ ਘਰ ਦੇ ਵਿੱਚੋਂ, ਉਹਨਾਂ ਨੂੰ ਬਹੁਤ ਵੱਡਾ ਝਟਕਾ ਲੱਗਿਆ। ਤਾਂ ਹੁਣ ਇੱਥੇ ਐਂ ਦੱਸੋ, ਮੁੱਖ ਮੰਤਰੀ ਦਾ ਕੀ ਗਿਆ ਤੇ ਸਰਕਾਰਾਂ ਦਾ ਕੀ ਜਾਂਦਾ ਹੈ? ਫਿਰ ਕਹਿੰਦੇ ਨੇ ਪੰਜਾਬ ਦੇ ਨੌਜਵਾਨ ਬੋਲਦੇ ਨੇ, ਬੋਲਣ ਕਿਉਂ ਨਾ, ਜਦੋਂ ਕਿ ਏਡੀਆਂ ਏਡੀਆਂ ਘਟਨਾਵਾਂ ਹੁੰਦੀਆਂ ਨੇ, ਮਾਵਾਂ ਦੇ ਪੁੱਤ ਮਰ ਜਾਂਦੇ ਨੇ, ਭੈਣਾਂ ਦੇ ਭਰਾ ਤੁਰ ਜਾਂਦੇ ਨੇ। ਭਗਵੰਤ ਮਾਨ ਜੀ, ਤੁਹਾਡੀ ਨੀਂਦ ਮੈਨੂੰ ਨਹੀਂ ਲੱਗਦਾ ਕਦੇ ਖੁੱਲੂਗੀ, ਕਿਉਂਕਿ ਸਰਕਾਰ ਜਾਣ ਤੱਕ ਦਾ ਵੀ ਟਾਈਮ ਆ ਗਿਆ। ਤੇ ਮੈਂ ਕਹਿੰਦਾ ਜਾਂਦੇ ਜਾਂਦੇ ਦੁਆਵਾਂ ਲੈ ਜਾਓ ਇੰਨੀਆਂ ਕੁ ਲੋਕਾਂ ਦੀਆਂ ਕਿ ਤੁਹਾਨੂੰ ਲੋਕ ਹਲੇ ਇੰਨੀਆਂ ਗਾਲਾਂ ਤਾਂ ਨਾ ਕੱਢਣ। ਕੁਛ ਇਹੋ ਜਿਹਾ ਕਰਕੇ ਜਾਓ ਜਿਹੜਾ ਕਿ ਮੈਂ ਕਹਿੰਦਾ ਪੂਰੀ ਤਾਕਤ ਝੋਕ ਦਿਓ ਪੰਜਾਬ ਦੇ ਅੰਦਰ ਕਿ ਭਾਈ ਅਸੀਂ ਜਿਹੜੇ ਕਿ ਨਸ਼ਿਆਂ ਦੇ ਵਿਰੁੱਧ ਮੁਹਿੰਮ ਚਲਾਈ ਹੈ, ਵੱਡੇ ਪੱਧਰ ਤੇ ਹਦਾਇਤਾਂ ਕਿਉਂ ਨਹੀਂ ਕਰਦੇ ਤੁਸੀਂ ਆਪਣੇ ਜ਼ਿਲ੍ਹਿਆਂ ਦੇ ਵਿੱਚ, SSP, commissioner, DGP, ਸਾਰਿਆਂ ਨੂੰ, ਯਾਨੀ ਅਫਸਰਾਂ ਨੂੰ, ਇਹਨਾਂ ਨੂੰ ਇੰਨੀਆਂ ਹਦਾਇਤਾਂ ਕਿਉਂ ਨਹੀਂ ਦਿੰਦੇ ਪੁਲਿਸ ਪ੍ਰਸ਼ਾਸਨ ਨੂੰ ਕਿ ਕੱਲੇ ਕੱਲੇ ਘਰ ਦੇ ਵਿੱਚ ਛਾਪੇਮਾਰੀ ਸ਼ੁਰੂ ਕਰ ਦਿਓ ਯਾਰ, ਚਾਹੇ ਕੋਈ ਵੇਚਦਾ ਚਾਹੇ ਨਹੀਂ ਵੇਚਦਾ, ਜਿੱਥੋਂ ਤੁਹਾਨੂੰ ਕੋਈ ਇਨਪੁਟ ਮਿਲਦੀ ਹੈ, ਪੂਰੀ ਯਾਨੀ ਜ਼ਬਰਦਸਤ ਤਰੀਕੇ ਦੇ ਨਾਲ ਇੱਕ ਪ੍ਰਦਰਸ਼ਨ ਕਰ ਦਿਓ ਕਿ ਪੰਜਾਬ ਦੇ ਵਿੱਚ ਐਸਾ ਨਾਮ ਬਣਾ ਲਓ ਕਿ ਐਂ ਕਹਿਣ ਲੋਕ ਕਿ ਭਗਵੰਤ ਮਾਨ ਭਾਈ ਜਾਂਦਾ ਜਾਂਦਾ ਸਾਡੇ ਪੰਜਾਬ ਲਈ ਕੁਝ ਕਰਕੇ ਗਿਆ, ਤੇ ਨਹੀਂ ਤਾਂ ਤੁਹਾਨੂੰ ਅੱਜ ਵੀ ਲੋਕ ਗਾਲਾਂ ਕੱਢਦੇ ਨੇ। ਇਹੋ ਜਿਹਾ ਮੁੱਖ ਮੰਤਰੀ ਅਸੀਂ ਪਹਿਲਾਂ ਦੇਖਿਆ ਨਹੀਂ, ਜਿਹੜਾ ਕਿ ਅਸੀਂ ਹੁਣ ਆਪ ਹੀ ਬਣਾਇਆ ਤੁਹਾਨੂੰ। ਤਾਂ ਹੁਣ ਇਹਦੇ ਜਵਾਬ ਤੁਹਾਡੇ ਅੱਗੇ ਨੇ, ਪੰਜਾਬ ਦੀ ਜਨਤਾ ਅੱਗੇ ਨੇ। ਕੀ ਕਹਿੰਦੀ ਹੈ ਜਨਤਾ, ਇਹ ਮੈਂ ਦੇਖਣਾ ਚਾਹੂੰਗਾ ਕਿ ਤੁਹਾਡੀ ਪ੍ਰਤੀਕਿਰਿਆ ਕੀ ਆਉਂਦੀ ਹੈ ਪੰਜਾਬੀਆਂ ਦੀ। ਤਾਂ ਹੁਣ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਬੈਲ ਦੀ ਘੰਟੀ ਨੂੰ ਆਲ ਤੇ ਜਰੂਰ ਕਰ ਲੈਣਾ ਜੀ। ਧੰਨਵਾਦ। ਵੀਡੀਓ ਨੂੰ ਮੇਰਾ ਵੀਰ ਦੱਬ ਕੇ ਸ਼ੇਅਰ ਜਰੂਰ ਕਰਨਾ ਗਰੁੱਪਾਂ ਦੇ ਵਿੱਚ।